ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਤੁਹਾਨੂੰ ਦੱਸਣਾ ਸੀਗਾ ਕਿ ਵਲੌਗ ਕਿਉਂ ਨਹੀਂ ਆ ਰਹੇ। ਵਲੌਗ ਇਸ ਕਾਰਨ ਨਹੀਂ ਆ ਰਹੇ ਕਿ ਮੀਂਹ ਦਾ ਮੌਸਮ ਜ਼ਿਆਦਾ ਹੋਇਆ ਪਿਆ ਵਾ ਤੇ ਮੀਂਹ ਦਾ ਕਰਕੇ ਵਲੌਗ ਥੋੜ੍ਹੇ ਬੰਦ ਹੋਏ ਪਏ ਆ। ਮੀਂਹ ਦਾ ਕਾਰਨ ਮੇਨ ਇਹ ਜੀ, ਗਰਾਊਂਡ ਤੁਸੀਂ ਦਿਖਾਵਾਂਗੇ ਤੁਹਾਨੂੰ ਕਿ ਗਰਾਊਂਡ ਸਾਡੀ ਕਿੱਦਾਂ ਗਿੱਲੀ ਹੋ ਗਈ ਆ ਤੇ ਮਿਹਨਤ ਲਾਉਣੀ ਬਹੁਤ ਔਖੀ ਹੋ ਗਈ। ਹੁਣ ਦੋ ਤਿੰਨ ਦਿਨ ਹੋ ਗਏ ਤੇ ਮੀਂਹ ਨਹੀਂ ਹਟਿਆ ਗਾ। ਤੇ ਮੀਂਹ ਹੁਣ ਜਦੋਂ ਹੋਊਗਾ, ਗਰਾਊਂਡ ਸੁੱਕੂਗੀ ਤੇ ਫੇਰ ਤੁਹਾਨੂੰ ਵਲੌਗ ਦੇਖਣ ਨੂੰ ਮਿਲਣਗੇ। ਹਜੇ ਤਾਂ ਗਰਾਊਂਡ ਥੋੜ੍ਹੀ ਸਾਡੀ ਗਿੱਲੀ ਆ ਤੇ ਗਰਾਊਂਡ ਜਦੋਂ ਸਹੀ ਹੋ ਗਈ ਤੇ ਜਲਦ ਤੋਂ ਜਲਦ ਤੁਹਾਨੂੰ ਵਲੌਗ ਦੇਖਣ ਨੂੰ ਮਿਲਣਗੇ। ਬਾਕੀ ਤੁਹਾਨੂੰ ਮੈਂ ਅੱਗੇ ਦਿਖਾਉਣਾ ਵਾ ਗਰਾਊਂਡ ਦਾ ਕੀ ਹਾਲ ਹੋਇਆ ਹੋਇਆ ਵਾ, ਬਾਕੀ ਤੁਹਾਨੂੰ ਹੁਣ ਦਿਖਾਉਣਾ ਅੱਗੇ। ਲਓ ਜੀ, ਤੁਸੀਂ ਦੇਖ ਸਕਦੇ ਆ ਗਰਾਊਂਡ 'ਚ ਕਿੰਨਾ ਪਾਣੀ ਖੜ ਗਿਆ ਵਾ ਤੇ ਮੀਂਹ ਨੇ ਤਾਂ ਧੰਨ ਧੰਨ ਹੀ ਕਰਾਤੀ ਆ। ਕੱਲ੍ਹ ਸਾਰਾ ਦਿਨ ਹੀ ਨਹੀਂ ਮੀਂਹ ਹਟਿਆ। ਦੇਖੋ ਲੰਘਾ ਵੀ ਖਰਾਬ ਹੋਇਆ ਹੈ ਸਾਡਾ, ਤਾਂ ਲੰਘਣ ਨੂੰ ਨਹੀਂ ਰਾਹ ਗਾ। ਦੇਖੋ ਜੀ, ਉਹ ਲੱਗਾ ਹੀ ਮੁੰਡੇ ਦਾ ਸਾਈਕਲ ਤੇ ਅਸੀਂ ਲੜ ਲੁੜ ਕੇ ਸਕੂਟਰੀ ਪਾਣੀ ਦੇ ਨਾਲ ਤਾਰੀਆਂ ਤੂਰੀਆਂ ਲਾਉਂਦੇ ਹੋਏ ਆਪਦੀ ਸਕੂਟਰੀ ਕੱਢ ਲਿਆਏ ਆ। ਤੇ ਦੇਖ ਸਕਦੇ ਤੁਸੀਂ, ਆਹ ਦੇਖੋ ਜੀ, ਜਿੰਮ ਦੇ ਉੱਤੇ ਕਿੰਨਾ ਪਾਣੀ ਖੜ ਗਿਆ ਜੀ। ਸਹੀ ਆ ਜੀ, ਤੁਹਾਨੂੰ ਹੁਣ ਮੈਂ ਉੱਤੇ ਵੀ ਦਿਖਾਉਣਾ ਜਿੰਮ ਦੇ। ਇਹ ਵੀ ਅੱਜ ਬਾਲਟੀਆਂ ਨਾਲ ਕੱਢਦੇ ਆ ਪਾਣੀ। ਇਹ ਥੱਲੇ ਲੈਂਟਰ ਨੂੰ ਨੁਕਸਾਨ ਆ, ਦੇਖ ਸਕਦੇ ਤੁਸੀਂ ਆਹ ਜਿੰਮ ਦੇ ਉੱਤੇ ਪਾਣੀ ਕਿੰਨਾ ਖੜ ਚੁੱਕਾ ਵਾ। ਸਹੀ ਆ ਜੀ। ਬਾਕੀ ਤੁਸੀਂ ਗਰਾਊਂਡ ਦੀ ਹਾਲਤ ਤੇ ਤੁਸੀਂ ਦੇਖ ਹੀ ਲਈ ਆ। ਸਹੀ ਆ ਜੀ। ਆਹ ਦੇਖੋ ਜੀ, ਵਾਲੀਬਾਲ ਵਾਲੇ ਮੁੰਡੇ ਵੀ ਡੇਲੀ ਆਉਂਦੇ ਸੀਗੇ ਖੇਡਣ ਤੇ ਉਹ ਵੀ ਵਾਲੀਬਾਲ ਵਾਲਿਆਂ ਦਾ ਵੀ ਕੰਮ ਹੋਇਆ ਪਿਆ ਬੰਦ। ਤੇ ਬਾਕੀ ਹੁਣ ਇੱਕ ਹੀ ਆਪਸ਼ਨ ਆ ਸਾਡੇ ਕੋਲ, ਉਹ ਹੈਗੀ ਆ ਪੌਣੀ। ਪੌਣੀ ਲਾ ਸਕਦੇ ਅਸੀਂ ਜਾਂ ਰੱਸਾ ਚੜ੍ਹ ਸਕਦੇ ਹਾਂ। ਸਹੀ ਹੈ। ਜੇ ਰੱਸਾ ਵੀ ਸਾਡਾ ਗਿੱਲਾ ਹੋ ਗਿਆ ਤੇ ਪੌਣੀ ਵਾਲਾ ਰੱਸਾ ਸਾਡਾ ਸੁੱਕਾ ਵਾ, ਪੌਣੀ ਵਾਲਾ ਅਸੀਂ ਲਾ ਸਕਦੇ ਹਾਂ। ਸਹੀ ਹੈ ਜੀ। ਪੌਣੀ 'ਚ ਵੀ ਪਲੇਟਾਂ ਅਸੀਂ ਦੂਜੀਆਂ ਪਾਈਆਂ ਸੀ ਪਹਿਲਾਂ ਰਬੜ ਦੀਆਂ। ਸਹੀ ਹੈ ਜੀ। ਇਹ ਪਲੇਟਾਂ ਹੁਣ ਟੁੱਟ ਗਈਆਂ ਥੱਲਿਓਂ ਤੇ ਪਲੇਟਾਂ ਹੁਣ ਅਸੀਂ ਆਹ ਸਪੈਸ਼ਲ ਪਲੇਟਾਂ ਤਿਆਰ ਹੋਈਆਂ ਵਾ ਤੇ ਆਹ ਪਲੇਟਾਂ ਪਾਈਆਂ ਗਈਆਂ ਪੌਣੀ 'ਚ। ਇਹ ਹੈਗਾ ਵੇਟ ਸੱਤਰ ਕੁ ਕਿੱਲੋ ਦੇ ਲਾਗੇ ਵੇਟ ਹੈਗਾ, ਦਸ ਕੁ ਕਿੱਲੋ ਦੀ ਪਲੇਟ ਵਾ ਇੱਕ। ਤੇ ਮੁੰਡੇ ਪੂਰੇ ਜ਼ੋਰ ਜਸ਼ਨ ਨਾਲ ਲਾਉਂਦੇ ਆ ਇਹਨੂੰ, ਜ਼ੋਰ ਪੂਰਾ ਵਿਖਾਉਂਦੇ ਆ। ਸਾਡੀ ਪੌਣੀ ਆ ਜੀ, ਆਹ ਰੱਸਾ ਤੁਸੀਂ ਦੇਖ ਸਕਦੇ ਗਿੱਲਾ ਹੋ ਗਿਆ ਪੂਰੀ ਤਰ੍ਹਾਂ। ਬਾਕੀ ਤੁਸੀਂ ਗਰਾਊਂਡ ਦੇ ਹਾਲਤ ਦੇਖ ਹੀ ਲਏ ਆ, ਕਿੰਨੀ ਖਸਤਾ ਹੋ ਗਿਆ ਹੁਣ ਕੰਮ ਮੀਂਹ ਦਾ ਕਰਕੇ। ਇਹ ਘੱਟੋ ਘੱਟ ਨਹੀਂ ਤਾਂ ਹੁਣ ਸੋਮਵਾਰ ਤਾਈਂ ਨਹੀਂ ਮੀਂਹ ਨੇ ਇਹ ਮੀਂਹ ਦੇ ਪਾਣੀ ਨੇ ਸੁੱਕਣਾ ਜੀ। ਸਹੀ ਆ ਜੀ। ਸੋ ਸੌਰੀ ਆ ਜੀ ਓਨੇ ਦਿਨਾਂ ਲਈ, ਜਿੰਨ ਜਿੰਨਾ ਚਿਰ ਸਾਡਾ ਗਰਾਊਂਡ ਨਹੀਂ ਸੁੱਕਦਾ ਗਾ, ਉਦੋਂ ਬਾਅਦ ਦਿਖਾਏ ਜਾਣਗੇ ਜ਼ੋਰ। ਬਾਕੀ ਸਵੇਰ ਨੂੰ ਡੇਲੀ ਉੱਠਿਆ ਕਰੋ, ਮਿਹਨਤ ਲਾਇਆ ਕਰੋ। ਸਹੀ ਆ ਜੀ। ਸਵੇਰ ਦੀ ਮਿਹਨਤ ਬਹੁਤ ਵਧੀਆ, ਖੁੱਲ੍ਹੀ ਆਕਸੀਜਨ ਮਿਲਦੀ ਆ ਜੀ ਤੇ ਵਧੀਆ ਬੋਡੀ ਲਈ ਵਧੀਆ ਵਾ। ਸਾਰੇ ਮਿਹਨਤ ਕਰਿਆ ਕਰੋ, ਫਿੱਟ ਰਹੋ। ਸਹੀ ਆ ਜੀ। ਦੇਖ ਸਕਦੇ ਜੀ, ਆਹ ਸਾਡਾ ਹੈਗਾ ਮੇਨ ਰੋਡ ਜੀ। ਇੱਥੇ ਅਸੀਂ ਕ੍ਰੋਸ ਕੰਟਰੀ ਵਗੈਰਾ ਲਾ ਲਈਦੀ ਹੈ ਜਦੋਂ ਪਾਣੀ ਖੜਾ ਹੋਵੇ, ਦੌੜ ਵਗੈਰਾ ਲੈ ਆਈਦੀ ਅਸੀਂ। ਠੀਕ ਆ ਜੀ। ਅੱਜ ਤੁਹਾਨੂੰ ਦਿਖਾਵਾਂਗੇ, ਹਲਕੀ ਹਲਕੀ ਪੌਣੀ ਦੇ ਸੈੱਟ ਲਾਵਾਂਗੇ ਤੇ ਉਹ ਤੁਹਾਨੂੰ ਵਿਖਾਏ ਜਾਣਗੇ। ਸਹੀ ਆ। ਤੇ ਚਲੋ ਜੀ, ਮਿਲਦੇ ਹਾਂ ਅੱਗੇ।
ਸੋ ਅੱਜ ਜੀ ਇਕੱਲੇ ਹੋਣ ਦਾ ਕਰਕੇ ਛੋਟਾ ਜਿਹਾ ਵਲੌਗ ਬਣਾਉਂਗਾ, ਆਪ ਹੀ ਬਣਾਉਣਾ ਪੈ ਰਿਹਾ ਵਾ, ਗ੍ਰਿਲ ਤੇ ਫੋਨ ਰੱਖਿਆ ਗਿਆ ਵਾ। ਤੇ ਅੱਜ ਭੌਣੀ ਲਾ ਲੈਂਦੇ ਆ ਹਲਕੀ ਹਲਕੀ। ਤੇ ਮੁੰਡੇ ਆਏ ਨੇਗੇ ਵੀਰ ਭਰਾ, ਸਹੀ ਆ। ਤੇ ਆਪਾ ਆਪ ਹੀ ਅੱਜ ਕਰ ਲੈਣਾ ਕੰਮ, ਵਾਰਮ ਅਪ ਕਰ ਲਿਆ ਹੈਗਾ। ਭੌਣੀ ਦੇ ਸੈੱਟ ਲਾਏ ਜਾਣਗੇ ਅੱਜ, ਭੌਣੀ ਭੌਣੀ ਕਰਾ ਦਿਓ ਅੱਜ, ਕਿਉਂ ਜੱਟੋ? ਜੈ ਬਾਬਾ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋ ਦੋ ਸੈੱਟ ਮਾਰੀ ਜਾਵਾਂਗੇ, ਚਾਰ ਕੁ ਸੈੱਟ ਲਾਵਾਂਗੇ ਭੌਣੀ ਦੇ, ਸਹੀ ਆ ਜੀ। ਗਰਾਊਂਡ ਗਿੱਲੀ ਅੱਜ ਤੇ ਇਸ ਕਰਕੇ ਇੱਥੇ ਭੌਣੀ ਨਾਲ ਹੀ ਅੱਜ ਬੁੱਕਿਆ ਜਾਊਗਾ, ਸਹੀ ਆ ਜੀ। ਤੇ ਬਾਕੀ ਤੁਹਾਨੂੰ ਦਿਖਾਉਣੇ ਅੱਗੇ ਸੈੱਟ ਕਿੱਦਾਂ। ਲਓ ਜੀ, ਸੈੱਟ ਆਪਣਾ ਹੈਗਾ ਦੂਜਾ, ਤੇ ਭੌਣੀ ਦਾ ਹੁਣ ਲਾਵਾਂਗੇ ਆਪਾਂ ਦੂਜਾ ਸੈੱਟ, ਸਹੀ ਆ। ਤੇ ਬਾਅਦ ਚ ਆਪਾਂ ਮੂੰਗਲੀ ਘੁਮਾਵਾਂਗੇ, ਠੀਕ ਆ ਜੀ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖਿੱਚ ਕੇ ਰੱਖਣਾ ਕੰਮ ਨੂੰ, ਖਿੱਚ ਕੇ। ਲਓ ਜੀ, ਭੌਣੀ ਦਾ ਹੁਣ ਆਪਾਂ ਤੀਜਾ ਸੈੱਟ ਵੀ ਠੋਕ ਦੇਣਾ ਨਾ, ਸਹੀ ਹੈ ਜੀ।
ਲਓ ਜੀ, ਅੱਜ ਸ਼ੂਟ ਵਾਲਾ ਬੰਦਾ ਕੋਈ ਮਿਲਿਆ ਨਹੀਂਗਾ। ਸਹੀ ਹੈ ਜੀ, ਇਕੱਲੇ ਹੀ ਵਲੌਗ ਸ਼ੂਟ ਕਰਨ ਦਿਆਂ ਵਾਂ ਤੇ ਹੈਗਾ ਵੀ ਇਕੱਲਾ ਹੀ ਅੱਜ। ਤੇ ਮੈਂ ਕਿਹਾ ਚਲੋ ਆਏ ਤੇ ਹੈਗੇ ਹੀ ਆ, ਜਿੰਮ ਦੀ ਚਲੋ ਲਾਈਦਾ ਹੀ ਲਾਈਦਾ ਵਾ, ਤੇ ਮੈਂ ਕਿਹਾ ਦੇਸੀ ਮਿਹਨਤ ਦਾ ਵੀ ਕਾਹਤੋਂ ਨਾਗਾ ਪਾਉਣਾ ਵਾ। ਸਹੀ ਹੈ ਜੀ। ਬਾਕੀ ਅੱਗੇ ਹੁਣ ਦਿਖਾਉਂਦੇ ਤੁਹਾਨੂੰ ਮੂੰਗਲੀ ਦਾ ਕਮਾਲ। ਸਹੀ ਹੈ ਜੀ। ਲਓ ਜੀ, ਹੁਣ ਆਪਣਾ ਹੋਣ ਲੱਗਾ ਵਾ ਮੂੰਗਲੀ ਵਾਲਾ ਸੈੱਟ ਸਟਾਰਟ। ਸਹੀ ਹੈ ਜੀ। ਬਾਕੀ ਪਹਿਲਾਂ ਜਿੱਦਾਂ ਆਪਾਂ ਰੱਸੇ ਦੇ ਚਾਰ ਸੈੱਟ ਕੰਪਲੀਟ ਕਰ ਲਏ ਆ, ਤੇ ਹੁਣ ਆਪਾਂ ਮੂੰਗਲੀ ਦਾ ਕਮਾਲ ਦੇਖਦੇ ਆ। ਇਹ ਹੋਣੀ ਆ ਪੰਦਰਾਂ ਕੁ ਦੇ ਨੇੜੇ ਤੇੜੇ ਹੋਣਾ ਇਹਦਾ weight, ਬਾਕੀ ਵੱਧ ਵੀ ਹੋ ਸਕਦਾ ਵਾ, ਮਹਾਰਾਜ ਜਾਣਦਾ ਵਾ। ਸਹੀ ਹੈ ਜੀ। ਆਹ ਵਧੀਆ ਚੀਜ਼ ਹੈ ਜੀ, ਸ਼ੋਲਡਰ ਸਾਰੇ ਐਕਸਰਸਾਈਜ਼ ਆ ਸਰੀਰ ਦੀ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਮੋਢਿਆਂ ਦੇ ਪਟਾਕੇ ਪੈਣੋਂ ਹਟ ਜਾਣਗੇ ਜਿਹਨੇ ਆਹ ਮੂੰਗਲੀ ਫੇਰ ਲਈ ਦੇਸੀ। ਸਹੀ ਹੈ ਜੀ। ਹੋ ਵਾਹਿਗੁਰੂ ਜੀ, ਬਾਹਾਂ ਪੰਪ ਹੋਈਆਂ ਹੋਈਆਂ ਰੱਸਾ ਲਾ ਕੇ ਹੀ। ਠੀਕ ਆ ਜੀ। ਤੇ ਹੁਣ ਆਪਾਂ ਬਾਕੀ ਮੂੰਗਲੀ ਦੇ ਫੇਰਾਂਗੇ ਚਾਰ ਕੁ ਚਾਰ ਕੁ ਸੈੱਟ ਮੂੰਗਲੀ ਦੇ ਵੀ ਲਾਏ ਜਾਣਗੇ। ਸਹੀ ਹੈ ਜੀ। ਤੇ ਬਾਅਦ ਚ ਜਿੰਮ ਵੀ ਲਾਉਣਾ। ਸਹੀ ਹੈ ਜੀ। ਅੱਜ ਤਾਂ ਇੰਨਾ ਕਰ ਸਕਦੇ ਜਾਂ ਪੁਸ਼ਅਪ ਲਾ ਲਾਂਗੇ ਨਾਲ। ਸਹੀ ਹੈ ਜੀ। ਬਾਕੀ ਤੁਹਾਨੂੰ ਦਿਖਾਉਣੇ ਅੱਗੇ ਮੂੰਗਲੀ ਦਾ ਜਲਵਾ ਵਿਖਾਉਣੇ ਜੀ ਤੁਹਾਨੂੰ ਮੂੰਗਲੀ ਦਾ ਅੱਗੇ। ਸਹੀ ਹੈ ਜੀ। ਸਾਰਾ ਕੁਝ ਹੀ ਪੰਪ ਕਰ ਦਿੰਦੀ ਹੈ ਬਾਹਾਂ, ਸ਼ੋਲਡਰ। ਸਹੀ ਹੈ ਜੀ। ਕੱਲੇ ਜਿੰਮ ਨਾਲ ਨਹੀਂ ਸਰੀਰ ਬਣਦੇ, ਦੇਸੀ ਮਿਹਨਤ ਨਾਲ ਵੀ ਸਰੀਰ ਬਣ ਜਾਂਦਾ। ਸਹੀ ਹੈ ਜੀ। ਬੰਦਾ ਲਾਉਣ ਵਾਲਾ ਚਾਹੀਦਾ ਵਾ। ਪਾਣੀ ਖੜੇ ਨੂੰ ਕੋਈ ਚੱਕਰ ਨਹੀਂ ਗਾ, ਜਿਹਨੇ ਲਾਉਣੀ ਆ ਮਿਹਨਤ ਡੇਲੀ ਉਹਨੇ ਲਾ ਹੀ ਲੈਣੀ ਆ। ਸਹੀ ਹੈ ਜੀ। ਬਾਕੀ ਨਿਆਣਿਆਂ ਦਾ ਔਖਾ ਹੋ ਜਾਂਦਾ ਵਾ, ਸਿਆਣੇ ਤਾਂ ਆ ਹੀ ਸਕਦੇ ਆ, ਕੋਈ ਚੱਕਰ ਨਹੀਂ ਗਾ। ਮਿਹਨਤ ਦਾ ਜਜ਼ਬਾ ਹੋਣਾ ਚਾਹੀਦਾ ਬੰਦੇ 'ਚ। ਸਹੀ ਹੈ ਜੀ। ਬਾਕੀ ਬਾਬੇ ਦੀ ਕਿਰਪਾ ਚਾਹੀਦੀ ਆ।
ਉਹ ਜੀ ਲੱਖਾ ਭਾਜੀ ਵੀ ਆ ਗਿਆ ਵਾ ਤੇ ਸੋਚ ਰਿਹਾ ਕਿੱਧਰ ਦੀ ਆਵਾਂ ਕਿ ਕਿੱਧਰ ਦੀ ਜਾਵਾਂ। ਇਹ ਕਹਿੰਦਾ ਮੈਂ ਦੋ ਕਦਮ ਅੱਗੇ ਨੂੰ ਪੁੱਟਦਾ ਤੇ ਮੈਂ ਦੋ ਕਦਮ ਪਿੱਛੇ ਨੂੰ ਜਾਂਦਾ। ਉਹ ਵੇਖ ਲਓ ਜੀ, ਪਿੱਛੇ ਨੂੰ ਚੱਲ ਗਿਆ ਹੁਣ। ਇਹਨੂੰ ਭਾਜੀ ਨੂੰ ਸਮਝ ਨਹੀਂ ਆ ਰਹੀ ਮੈਂ ਕਿੱਧਰ ਦੀ ਆਵਾਂ। ਤੇ ਪਰ ਇਹਦਾ ਮਿਹਨਤ ਦਾ ਜਜ਼ਬਾ ਪੂਰਾ ਵਾ, ਕਹਿੰਦਾ ਮੈਂ ਮਿਹਨਤ ਲਾਉਣੀ ਲਾਉਣੀ ਆ। ਭਾਂਦੀ ਮੈਨੂੰ ਕਹਿੰਦਾ ਨਾ ਸੋਹਣੀ ਦੇ ਵਾਂਗੂ, ਮੈਨੂੰ ਕਹਿੰਦਾ ਭਾਂਦੀ ਸੋਹਣੀ ਵਾਂਗੂ ਦਰਿਆ ਨਾ ਤਰ ਕੇ ਆਉਣਾ ਪਵੇ, ਮਿਹਨਤ ਤੇ ਇਦਾਂ ਹੀ ਚੱਲੂਗੀ। ਭਾਜੀ ਨਿਆਣਿਆਂ ਦਾ ਤਾਂ ਕੋਈ ਚੱਕਰ ਨਹੀਂ, ਸਿਆਣੇ ਤਾਂ ਆ ਹੀ ਸਕਦੇ ਕਿ ਨਹੀਂ? ਬੋਲਿਆ ਜਾਂ ਨਹੀਂ ਲੱਗਦਾ ਕਿਤੇ ਡੂੰਘਾ ਟੋਆ ਜੀ, ਪੈਰ ਪੂਰ ਪਾ ਲਿਆ ਕਿਤੇ ਟੋਏ 'ਚ। ਆਹ ਹੁੰਦਾ ਜੀ ਮਿਹਨਤਾਂ ਦਾ ਜਜ਼ਬਾ। ਓਏ ਬੇੜੀ ਕਰ ਦੇਣੀ ਹੈਂ,
ਇਹ ਬੇੜੀ ਵਾਲਾ ਹੀ ਕੰਮ, ਪਾਣੀ ਵੇਖ ਕਿੰਨਾ ਕਿੰਨਾ
ਬੇੜੀ ਵਾਲਾ ਕੰਮ ਹੀ ਹੋਇਆ ਪਿਆ ਵਾ ਕਿ। ਉਹ ਮੈਂ ਵੀ ਨਹੀਂ ਬੂਟ ਪਾ ਕੇ ਆਇਆ ਅੱਜ, ਮੈਂ ਤਾਂਹੀਓ ਚੱਪਲਾਂ ਪਾ ਕੇ ਆਇਆ। ਇਹ ਤਾਂ ਕੰਮ ਔਖਾ ਹੁੰਦਾ ਲੱਗਦਾ ਮੈਨੂੰ ਉਸਤਾਦ, ਅੱਜ ਜਿੱਦਾਂ ਧੁੱਪ ਨਿਕਲ ਆਈ ਆ। ਸਹੀ ਆ, ਗਰਮੀ ਵੇਖੀ ਹੁੰਮ ਕਿੱਦਾਂ, ਜਿਹੜਾ ਪਾਣੀ ਖੜਾ ਵੇਖੀ ਕਿੱਦਾਂ ਭਾਫਾਂ ਮਾਰਦਾ ਅੱਜ।
ਗਰਮੀ ਹੋਣੀ ਅੱਜ,
ਆ ਜਾ ਆ ਜਾ ਆ ਜਾ, ਕੰਮ ਹੋ ਗਿਆ ਖਰਾਬ ਸੱਜਣਾ, ਕੰਮ ਹੋ ਗਿਆ ਖਰਾਬ ਸੱਜਣਾ। ਕੱਲ ਬੜਾ ਗਾਣਾ ਗਾਉਂਦਾ ਸੀ ਵੀ ਮੈਂ ਅੱਡੇ ਤੇ ਖੜੀ ਆ, ਮੀਂਹ ਆ ਗਿਆ, ਸਫਾਰੀ ਲੈ ਕੇ ਆ ਜਾ ਸੋਹਣਿਆ। ਤੇ ਲੈ ਆ ਸਫਾਰੀ ਹੁਣ ਗਾਰੇ ਵੱਜਦੀ, ਹੁਣ ਸਫਾਰੀ ਲੰਘਦੀ ਨਹੀਂ ਅੱਗੇ।
ਸਵਾਰੀ ਆਉਂਦੀ ਨਹੀਂ ਹੁਣ।
ਉਦੋਂ ਕਹਿੰਦਾ ਮੀਂਹ ਦਾ ਨਜ਼ਾਰਾ ਬਿੱਲੋ ਲੈਣ ਦੇ ਨੀ, ਬੁਲਟ ਤੇ ਆਉਣਾ ਗੋਰੀਏ। ਹੁਣ ਬੁਲਟ ਵੀ ਨਹੀਂ ਲੰਘਦਾ ਗਾ ਸਫਾਰੀ ਛੱਡ ਕੇ। ਭਾਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ?
ਵੈਰੀ ਗੁੱਡ ਮਾਰਨਿੰਗ, ਬਹੁਤ ਵਧੀਆ।
ਬੰਦੇ ਆਏ ਨਹੀਂ ਅੱਜ?
ਬੰਦਾ ਕੋਈ ਵੀ ਨਹੀਂ ਆਇਆ ਪਾਣੀ ਨਹੀਂ ਤਰਨੀ ਆਪਣਾ ਉਦਾਂ ਮੰਡੀਰ ਖੇਡਦੀ ਹੁੰਦੀ ਆ, ਨਿਆਣੇ ਆਪਣੇ ਜਵਾਕ ਖੇਡੋ ਆ ਕੇ ਵਿੱਚ ਇਹਦੇ ਪਾਣੀ ਦੇ।
ਆਉਣਾ ਕਿਹਨੇ ਆ, ਪਾਣੀ ਵੇਖ ਲੋ ਖਾਂ। ਆਹ
ਹੋਰ ਫਿਰ
ਜਾ ਖੁੱਲੀ ਨਹੀਂ ਲੱਗਦਾ ਅੱਜ।
ਅੱਜ ਯਾਰ ਨਹੀਂ ਜਾਗ ਖੁੱਲ ਗਈ ਸੀ।
ਅੱਛਾ
ਪੰਜ ਪੰਜ ਵਜੇ ਉੱਠਿਆ ਪਹਿਲਾਂ ਹੁੰਦਾ ਅਲਾਰਮ ਪੰਜ ਵਜੇ ਦਾ ਲੱਗਿਆ।
ਠੀਕ ਆ ਠੀਕ ਆ।
ਫੇਰ ਸੋਚਿਆ ਯਾਰ ਅਮਨ ਨੇ ਅੱਜ ਨਹੀਂ ਆਉਣਾ ਹੈ, ਮੈਂ ਕਿਹਾ ਡਰ ਗਿਆ ਉਹ ਉਹ ਕੱਲ ਦਾ ਮੈਂ ਕਿਹਾ ਜ਼ੋਰ ਲਵਾਇਆ ਉਹਦਾ, ਹੁਣ ਨਹੀਂ ਆਉਂਦਾ ਝੋਟਾ।
ਐਵੇਂ ਨਹੀਂ ਹੋਣਾ ਅਮਨ ਨੇ, ਅਮਨ ਦੀ ਕੋਈ ਛੁੱਟੀ ਨਹੀਂ, ਅਮਨ ਦੀ ਪੱਕੀ ਡਿਊਟੀ ਆ ਭਰਾਵਾ। ਜ਼ੋਰ ਲਵਾਇਆ ਵਾਕਿਆ ਕੱਲ ਕਹਿੰਦੇ ਪਾਣੀ 'ਚ ਡੰਡ ਲਵਾਏ ਆ।
ਤੇ ਫਿਰ ਜਦੋਂ ਤੇਰਾ ਫੋਨ ਆਇਆ ਨਾ ਉਦੋਂ ਹੀ ਫਿਰ ਮੈਂ ਤਿਆਰ ਜਿਹਾ ਹੋਇਆ, ਫਿਰ ਮੈਂ ਕਿਹਾ ਚੱਲ ਚੱਲਦੇ।
ਫਿਰ ਮੈਂ ਕਿਹਾ ਹਾਂ ਮੈਂ ਕਿਹਾ ਖਿੱਚਣੀ ਪੈਣੀ ਤੇਰੀ, ਛਾਲ ਮਾਰ ਕੇ ਉੱਠਿਆ ਫੇ।
ਫਿਰ ਮੈਂ ਉੱਠਿਆ, ਫਿਰ ਮੈਂ ਕਿਹਾ ਹੋਰ
ਫੇ ਕਹਿੰਦੇ ਮਾਰਿਆ ਕੌਫੀ ਦਾ ਕਾਸ਼ ਭਾਜੀ ਨੇ, ਤੇ ਫੇ ਪਾਣੀ ਵੀ ਨਹੀਂ ਵੇਖਿਆ ਇਹਨੇ, ਵੇਖ ਲਓ ਜੀ ਕਿੱਦਾਂ ਉਹ ਪਾਣੀ ਚੀਰਦਾ ਹੀ ਆ ਗਿਆ।
ਵੇਲਾ ਪਾਣੀ ਦੇ ਵੱਜਦੀ, ਕਹਿੰਦਾ ਮੈਂ ਪਾਣੀ ਚੀਰਦਾ ਹੀ ਆ ਗਿਆ ਹੈ,
ਉਹ ਢੇਰੀਆਂ ਦੀਦੀਆਂ, ਉਹ ਨਿੱਕੀਆਂ ਨਿੱਕੀਆਂ ਵੱਜਦੀ ਕਬੱਡੀ ਵਾਲੀਆਂ। ਜੇ ਤੂੰ ਮੋਂਗਲੀ ਫੇਰ ਸਕਦਾ ਤਾਂ ਮੇਰੇ ਕੀ ਕਹਿੰਦਾ ਪਿੱਤ ਨਿਕਲੀ ਮੀਂਹ ਦੇ ਪਾਣੀ ਨਾਲ। ਹੈਂ,
ਲੱਤਾਂ ਮਰ ਗਈਆਂ ਕਿ
ਲੱਤਾਂ ਮਰ ਗਈਆਂ, ਪਿੱਤਾਂ ਵੀ ਮਰ ਗਈਆਂ। ਇਹ ਕਹਿੰਦਾ ਵਾ ਮੋਂਗਲਾ ਫੇਰਨਾ ਜਿਹੜੇ ਨਹੀਂ ਆਏ ਅੱਜ। ਵੇਖ ਲਓ ਮੇਰੇ ਵੀਰ ਭਰਾ, ਸਹਿਜ ਦੇ ਫਿਰਨਾ ਮੋਂਗਲਾ ਵੇਖ ਲਾ ਸਹਿਜ।
ਸਹਿਜ ਦੇ ਫਿਰਨਾ, ਸਹਿਜ ਦੇ ਕੋਚ ਸਾਹਿਬ
ਕੋਚ ਸਾਹਿਬ ਕਿੱਥੇ ਰਹਿ ਗਏ ਆ? ਤੁਸੀਂ ਤਾਂ ਕਹਿੰਦੇ ਦੂਜਾ ਕੋਚ ਮੈਂ ਵਾਂ, ਜੇ ਕੋਚ ਸਾਹਿਬ ਨਾ ਆਉਣਗੇ। ਨਾ ਇੱਥੇ ਕੋਚ ਸਾਹਿਬ ਦਿਖੇ, ਨਾ ਕੋਈ ਹੋਰ, ਨਾ ਲੈਣਾ ਨਾ ਦੇਣਾ। ਇਹ ਗੱਲਾਂ ਚੰਗੀਆਂ ਤੇ ਨਹੀਂ ਆ, ਬੰਦਾ ਕ੍ਰੋਸ ਕੰਟਰੀ ਲਾਇਆ ਆਉਂਦਾ ਵਾ। ਕਿਉਂ ਭਾਜੀ?
ਘਾਲ ਹੀ ਆ ਨਾ, ਭੱਜੇ ਫਿਰਦੇ ਨੇ ਗਾਂ ਸੜਕ ਤੇ ਪਾਣੀ ਥੋੜੀ ਆ।
ਮੋਟਰਸਾਈਕਲ ਤੇ ਲਾਇਆ ਕਰਨ ਨੂੰ ਕ੍ਰੋਸ ਕੰਟਰੀ।
ਕੱਲ ਸ਼ਾਮੀ ਫਿਰਦਾ ਸੀ ਸਹਿਜ, ਇੱਥੋਂ ਹੀ ਗਿਆ ਕੱਲ।
ਹਾਂ ਚੱਲ ਕੋਈ ਨਾ।
ਪਾਰਟੀ ਨਾਲ ਇੱਕ ਉਹੀ ਮੰਗੇ ਦਾ ਮੁੰਡਾ ਨਾਲ।
ਹੂੰ।
ਉਹ ਜਿਹੜਾ ਸ਼ਰਾਰਤੀ ਜਿਹਾ।
ਕਰਾਉਣੇ ਆ ਸ਼ਾਮ ਵਾਲਾ ਮੋਟਰਸਾਈਕਲ ਤੇ ਕਰਾਉਣੇ ਬੰਦ, ਜਾਂਦੇ ਇਹਦੇ ਘਰੇ ਮੜੀ ਕਰਦੇ ਇਹਦੀ ਖਿੱਚ ਧਾੜ ਜੀ ਮੜੀ ਜੀ।
ਹੁਣ ਤਾਂ ਜਵਾਕ ਉੱਦੇ ਬੰਦ ਕੀਤੇ ਸਰਕਾਰ ਨੇ।
ਹੂੰ।
ਮੋਟਰਸਾਈਕਲ ਨਹੀਂ ਚਲਾਉਣਾ।
ਪਰ ਇਹ ਕਿੱਥੇ ਦਬਦਾ ਵਾ। ਲਓ ਜੀ, ਸਰਪੰਚ ਸਾਹਿਬ ਕਹਿੰਦੇ ਮੈਂ ਭੌਣੀ ਲਾਉਣੀ ਹੁਣ। ਮੈਂ ਤਾਂ ਇਦਾਂ ਹੀ ਲਾ ਲਿਆ ਵਾ, ਮੈਂ ਕਿਹਾ ਚੱਲ ਆਪਾਂ ਬੰਦੇ ਦਾ ਸ਼ੂਟ ਕਰਦੇ ਆਂ ਅੱਜ ਖਿੱਚ ਕੇ ਖਿੱਚ ਕੇ। ਲਓ ਵੀ ਸਰਪੰਚ ਸਾਹਿਬ ਨੂੰ ਵੀ ਹੋ ਗਏ ਆ ਪੂਰੇ ਦੋ ਕੁ ਤਿੰਨ ਮਹੀਨੇ ਹੋ ਗਏ ਭਾਜੀ। ਭਾਜੀ ਨੂੰ ਤਿੰਨ ਤੋਂ ਪਲੱਸ ਮਹੀਨੇ ਹੋ ਗਏ ਆ ਤੇ ਡੇਲੀ ਆਉਂਦਾ ਭਾਜੀ ਵੀ। ਖਿੱਚ ਕੇ ਰੱਖ ਰਿਹਾ ਕੰਮ ਪੂਰਾ। ਵੇਖ ਲਓ ਜੀ, ਸਾਬਕਾ ਸਰਪੰਚ ਲੱਗਾ ਕਿ ਨਹੀਂ ਖਿੱਚਣ ਰੱਸਾ, ਮੰਨਦਾ ਕਿਸੇ ਨੂੰ, ਬਰਾਬਰ ਹੀ ਲਾਉਂਦਾ ਮੁੰਡਿਆਂ ਦੇ। ਖਿੱਚ ਕੇ ਰੱਖ ਕੰਮ ਨੂੰ ਉਸਤਾਦ, ਖਿੱਚ ਕੇ। ਲਓ ਜੀ, ਆਹ ਹੁੰਦੀ ਆ ਮਿਹਨਤ ਜੀ। ਸਵੇਰੇ ਉੱਠ ਕੇ ਜਿਹੜਾ ਇੱਕ ਵਾਰੀ ਖੁੱਲੀ ਸਾਹ ਲੈ ਲੈਣਾ ਨਾ ਵਧੀਆ ਐਟਮੋਸਫੇਅਰ 'ਚ। ਲਓ ਜੀ, ਆ ਆਕਸੀਜਨ ਮਿਲਦੀ ਕਿ ਨਹੀਂ ਪੂਰੀ ਉਸਤਾਦ? ਲਓ ਜੀ, ਓਵੇ ਓਵੇ ਇਹ ਹਜੇ ਆਇਆ ਹੀ ਆ। ਚੱਲ ਵੀ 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 ਸ਼ੇਰਾ ਚੱਲ ਵੀ। ਚੱਕ। ਇਹ ਜੀ ਹੁਣ ਆ ਗਿਆ ਆਪਣਾ ਲਾਸਟ ਸੈੱਟ ਤੇ ਫੇਰ ਅਸੀਂ ਚੱਲ ਜਾਣਾ ਜਿਮ 'ਚ। ਫੇਰ ਤੁਸੀਂ ਸਾਨੂੰ ਪਤਾ ਕਿੰਨਾ ਕੁ ਵੇਖਣਾ ਵਾ। ਸਹੀ ਆ ਜੀ, ਆ ਹੁਣ ਅਸੀਂ ਕਰ ਦੇਣਾ ਫਿਨਿਸ਼ ਤੇ ਸਹੀ ਆ।
ਬਿਲਕੁਲ ਝੁੱਟਿਆ।
ਸਾਨੂੰ ਨਹੀਂ ਕੋਈ ਛੁੱਟੀ ਭਾਜੀ, ਹਨਾ?
ਆਪੇ ਕਰ ਲਿਆ ਕਰੋ।
ਆਪੇ ਹੁੰਦੀ ਨਹੀਂ ਨਾ ਸਵੇਰੇ, ਹੁਣ ਮੰਮਾ ਜੀ ਜਾਗ ਆ ਜਾਂਦੀ, ਕੀ ਕਰੀਏ?
ਹੁਣ ਤਾਂ ਘਰ ਦੇ ਪੁੱਛਣ ਲੱਗ ਪੈਂਦੇ ਆ, ਉੱਠੇ ਨਹੀਂ, ਜਾਣਾ ਨਹੀਂ ਤੁਸੀਂ?
ਉਹ ਭਰਾਵਾ ਇਦਾਂ ਹੀ ਹੋਈ। ਮਾਤਾ ਕੱਲ ਕਹਿੰਦੀ ਜਾਣਾ ਨਹੀਂ, ਮੈਂ ਕਿਹਾ ਵੀ ਪਾਣੀ ਬਹੁਤ ਖੜਾ ਵਾ ਜਿਮ 'ਚ ਨਹੀਂ ਖੜਾ ਕਹਿੰਦੇ ਪਾਣੀ।
ਜਿੰਮ ਨੀ ਜਾਣਾ? ਹੁਣ ਘਰਦਿਆਂ ਨੂੰ ਹੋ ਗਿਆ ਨਾ ਵੀ ਇਹ ਡੇਲੀ ਜਾਂਦੇ ਆ।
ਹੁਣ ਘਰ ਦੇ ਮੋਟੀਵੇਟ ਕਰਦੇ ਪੂਰਾ, ਹਾਂ ਵੀ ਮੁੰਡੇ ਚੰਗੇ ਕੰਮੀ ਲੱਗੇ ਆ। ਨਿਆਣਿਆਂ ਦੇ ਵੀ ਇਦਾਂ ਹੀ ਆ ਭਾਜੀ, ਸਵੇਰ ਨੂੰ ਫੋਨ ਆ ਜਾਂਦਾ ਜੋਤੇ ਹੁਣਾਂ ਦੇ ਭਾਪੇ ਦਾ ਵੀ ਭਾਜੀ ਕਿੱਦਾਂ ਅੱਜ, ਉਹ ਸਾਡੇ ਨੂੰ ਵੀ ਪਹਿਲਾਂ ਆ ਜਾਂਦੇ ਆ।
ਹੂੰ
ਨਿਆਣਿਆਂ ਦਾ ਯਾਰ ਬਾਹਲਾ ਵਧੀਆ ਕੰਮ ਹੋ ਗਿਆ ਭਾਜੀ, ਬਾਹਲਾ ਸ਼ੌਂਕ ਪੈ ਗਿਆ। ਲਓ ਜੀ, ਕਰਤਾ ਫਿਨਿਸ਼ ਹੁਣ ਤੇ ਸਰਪੰਚ ਸਾਹਿਬ ਤੁਹਾਡਾ ਰਹਿ ਗਿਆ ਲਾਸਟ ਸੈੱਟ।
ਕੋਈ ਨਾ, ਮੈਂ ਲਾ ਕੇ ਚੱਲਦਾ।
ਲਾ ਕੇ ਕਰ ਦੋ ਫਿਨਿਸ਼ ਤੇ ਫਿਰ ਆਪਾਂ ਜਿਮ ਲੱਗੀ। ਲਓ ਜੀ, ਹੁਣ ਆਪਾਂ ਇੱਥੇ ਕਰ ਦੇਣਾ ਵਲੌਗ ਸਮਾਪਤ ਤੇ ਸਾਡਾ ਆ ਗਿਆ ਲਾਸਟ ਸੈੱਟ। ਅਸੀਂ ਵਿੱਚੋਂ ਵਿੱਚੋਂ ਸ਼ੂਟ ਕਰ ਲਿਆ ਸੀਗਾ। ਸਹੀ ਆ। ਤੇ ਭਾਜੀ ਆ ਜਾਂਦਾ ਮੇਰਾ ਸਾਥ ਦੇਣ ਨੂੰ, ਫਿਰ ਮੈਨੂੰ ਡਰ ਡੁਰ ਨਹੀਂ ਲੱਗਦਾ ਇੱਥੇ।
ਮੇਰੇ ਕੱਲਾ ਜਵਾਕ ਡਰ ਜਾਂਦਾ।
ਸਹੀ ਗੱਲ ਆ, ਭੂਤ ਪ੍ਰੇਤ ਇੱਥੇ ਬਹੁਤ ਫਿਰਦੇ ਆ ਕਹਿੰਦੇ। ਮੈਂ ਕਿਹਾ ਬਾਬੇ ਹੀ ਨਾ ਆ ਜਾਣ ਕਿਤੇ। ਕਿਉਂ ਭਾਜੀ ਹੈਂ? ਪਰ ਜਦੋਂ ਤੈਨੂੰ ਮੂੰਗਲਾ ਫੇਰਦੇ ਇਦਾਂ ਵੇਖਦੇ, ਹਵਾ 'ਚ ਹੀ ਭੱਜ ਜਾਂਦੇ ਆ।
ਆਲਤੂ ਜਲਾਲ ਤੂੰ ਆਈ ਬਲਾ ਕੋ ਟਾਲ ਤੂੰ। कौन है वो, कौन है वो, कहाँ से वो आया, चारों दिशाओं में तेज सा वो छाया। ਬਾਹੂਬਲੀ ਹੈ ਬਾਹੂਬਲੀ। ਲੈ ਵੀ ਝੋਟਿਆ, ਕਰਤੇ ਦੁਨੀਆ ਦੀਵਾਨੀ। ਐਦੇ ਕੰਮ ਨੂੰ, ਐਦੇ ਕੰਮ ਨੂੰ।
ਆਹ ਹੈਗਾ ਵੈਸੇ ਯਾਰ।
ਲਓ ਵੀ ਮੇਰੇ ਮਿੱਤਰੋ, ਅੱਜ ਦਾ ਆਪਾਂ ਇੱਥੇ ਕਰ ਦੇਣਾ ਵਲੌਗ ਸਮਾਪਤ ਤੇ ਹੁਣ ਅਸੀਂ ਚੱਲ ਜਾਣਾ ਵਾ ਜਿਮ। ਤੇ ਅੱਜ ਦੇ ਇੰਨੀ ਕੁ ਹਾਜ਼ਰੀ ਸਾਡੀ ਮਨਜ਼ੂਰ ਕਰਿਓ, ਠੀਕ ਆ। ਬਾਕੀ ਤੁਸੀਂ ਪਿੱਛੇ ਹਾਲਾਤ ਤੁਹਾਨੂੰ ਪਹਿਲਾਂ ਵੀ ਦੱਸਤੇ ਤੇ ਇੱਕ ਵਾਰੀ ਫੇਰ ਤੁਸੀਂ ਦੇਖ ਹੀ ਸਕਦੇ ਆ ਪਿੱਛੇ, ਸਹੀ ਆ। ਤੇ ਅੱਜ ਉਹਦਾ ਸੂਰਜ ਨਿਕਲਣ ਦੇ ਚਾਂਸ ਹੈਗੇ ਆ ਨੱਬੇ ਕੁ ਪਰਸੈਂਟ, ਤੇ ਥੋੜ੍ਹੀ ਬਹੁਤੀ ਗਰਾਊਂਡ ਸੁੱਕੂਗੀ, ਤੇ ਜੇ ਕੱਲ੍ਹ ਨੂੰ ਸੁੱਕੂਗੀ ਥੋੜ੍ਹੀ ਬਹੁਤੀ ਤੇ ਫਿਰ ਸ਼ਾਇਦ ਅਸੀਂ ਐਕਸਰਸਾਈਜ਼ ਕਰ ਸਕਦੇ ਹਾਂ। ਬਾਕੀ ਕੱਲ੍ਹ ਨੂੰ ਨਿਆਣਿਆਂ ਨੂੰ ਗਰੁੱਪ 'ਚ ਕਰਾਂਗੇ ਮੈਸੇਜ, ਅਨਾਉਂਸਮੈਂਟ ਕਰਾਂਗੇ ਕਿ ਕੱਲ੍ਹ ਨੂੰ ਬੂਟ ਪਾ ਕੇ ਆਇਓ, ਆਪਾਂ ਕ੍ਰੋਸ ਕੰਟਰੀ ਲਾਵਾਂਗੇ, ਸਹੀ ਆ। ਗਰਾਊਂਡ ਤੇ ਚਲੋ ਗਿੱਲੀ ਆ, ਕ੍ਰੋਸ ਕੰਟਰੀ ਤਾਂ ਆਪਾਂ ਲਾ ਹੀ ਸਕਦੇ ਹਾਂ, ਸਹੀ ਆ ਜੀ। ਤੇ ਫਿਰ ਕੱਲ੍ਹ ਨੂੰ ਤੁਹਾਨੂੰ ਦੱਸਦੇ ਹਾਂ ਜੇ ਵਲੌਗ ਆਇਆ ਤੇ ਫਿਰ ਮਿਲਦੇ ਹਾਂ ਤੁਹਾਨੂੰ। ਤੇ ਜਿਹੜੇ ਮੇਰੇ ਵੀਰ ਭਰਾ ਸਾਡਾ ਵਲੌਗ ਦੇਖਦੇ ਆ, ਉਹਨਾਂ ਦਾ ਦਿਲ ਤੋਂ ਧੰਨਵਾਦ ਆ ਜੀ। ਇੱਦਾਂ ਹੀ ਕੀਪ ਸਪੋਰਟ ਕਰੋ ਜੀ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ, ਰੱਬ ਰਾਖਾ ਜੀ, ਸੇਫ ਰਹੋ ਜੀ ਸਾਰੇ।